ਜੋਗਿੰਦਰ ਸਿੰਘ ਸੰਘੇੜਾ ਦਾ ਨਾਵਲ ਨੂਰਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਇਹ ਨਾਵਲ ਭਾਗ ਦਰ ਭਾਗ ਤੁਹਾਡੇ ਨਾਲ ਸਾਂਝਾ ਕਰਾਂਗੇ। ਅੱਜ ਨਾਵਲ ਦਾ ਭਾਗ ਇੱਕ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਸੋ ਇਸੇ ਤਰ੍ਹਾਂ ਨਾਵਲ, ਪੰਜਾਬੀ ਨਾਵਲ ਤੇ ਕਹਾਣੀਆਂ ਸੁਣਨ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੇ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਨਾਵਲ ਸ਼ੁਰੂ ਕਰਦੇ ਹਾਂ ਜੀ, ਭਾਗ ਇੱਕ, ਨੂਰਾਂ। ਓ ਰੱਬਾ ਖੈਰ ਕਰੀਂ, ਇਹ ਕੀ ਭਾਣਾ ਵਰਤ ਗਿਆ ਏ? ਉਹ ਜ਼ੈਲਦਾਰਾਂ ਦਾ ਮੁੰਡਾ ਤਾਂ ਬਹੁਤ ਹੀ ਨੇਕ ਸੀਗਾ, ਫਿਰ ਇਹ ਉਸ ਨਾਲ ਕਿੱਦਾਂ ਹੋ ਸਕਦਾ ਏ? ਜ਼ੈਲਦਾਰ ਤਾਂ ਗੁਰਮੁਖ ਬੰਦਾ ਏ, ਪਰ ਆਹ ਉਹਦੇ ਨਾਲ ਬਹੁਤ ਲੋਹੜਾ ਹੋ ਗਿਆ ਏ। ਅੱਛਾ ਬਈ, ਰੱਬ ਤੇਰੀਆਂ ਤੂੰ ਹੀ ਜਾਣਦਾ ਆ, ਸਾਨੂੰ ਅਮਾਤੜਾਂ ਨੂੰ ਕੀ ਪਤਾ। ਇੱਕ ਟੁੱਟੇ ਜਿਹੇ ਸਾਈਕਲ ਉੱਤੇ ਬਹਿੰਦੇ ਹੋਏ ਰੱਖੇ ਅਮਲੀ ਨੇ ਆਪਣੇ ਆਪ ਵਿੱਚ ਹੀ ਰੱਬ ਨਾਲ ਗੱਲਾਂ ਕਰਦੇ ਹੋਏ ਕਿਹਾ ਸੀਗਾ, ਜੋ ਸਾਈਕਲ ਤੇ ਚੜ੍ਹ ਕੇ ਨੂਰ ਮਹਿਲ ਦੇ ਥਾਣੇ ਵੱਲ ਚੱਲਿਆ ਸੀਗਾ ਇਤਲਾਹ ਦੇਣ ਲਈ ਉਸ ਹਾਦਸੇ ਬਾਰੇ ਜੋ ਅੱਜ ਬਾਰਦੌਲੀ ਪਿੰਡ ਵਿੱਚ ਵਰਤ ਗਿਆ ਸੀਗਾ, ਜਿਸ ਹਾਦਸੇ ਨੇ ਪਿੰਡ ਦੇ ਸਾਰੇ ਲੋਕਾਂ ਦੇ ਹੋਸ਼ ਉਡਾ ਦਿੱਤੇ ਸਨ। ਰੱਖਾ ਅਮਲੀ ਆਪਣੇ ਆਪ ਹੀ ਗੱਲਾਂ ਕਰਦਾ ਹੋਇਆ ਥੋੜ੍ਹੇ ਮਿੰਟਾਂ ਵਿੱਚ ਹੀ ਨੂਰ ਮਹਿਲ ਦੇ ਥਾਣੇ ਮੂਹਰੇ ਜਾ ਪਹੁੰਚਿਆ ਸੀ। ਆਪਣਾ ਟੁੱਟਾ ਜਿਹਾ ਸਾਈਕਲ ਰੱਖੇ ਨੇ ਸਰਾਂ ਦੇ ਗੇਟ ਮੇਨ ਗੇਟ ਤੋਂ ਬਾਹਰ ਹੀ ਇੱਕ ਪਾਸੇ ਕੰਧ ਨਾਲ ਲਾ ਦਿੱਤਾ ਸੀ ਅਤੇ ਆਪਣੇ ਤੇੜ ਲਾਏ ਹੋਏ, ਫਟੇ ਹੋਏ, ਕਈਆਂ ਥਾਵਾਂ ਤੇ ਟਾਕੀਆਂ ਲੱਗੀਆਂ ਵਾਲੇ ਮੈਲੇ ਕੁਚੈਲੇ ਜਿਹੇ ਚਾਦਰੇ ਨੂੰ ਦੋਵਾਂ ਹੱਥਾਂ ਨਾਲ ਫੜੀ ਸਰਾਂ ਦੇ ਗੇਟ ਵਿੱਚੋਂ ਦੀ ਅੰਦਰ ਹੁੰਦਾ ਹੋਇਆ ਪੁਲਿਸ ਚੌਂਕੀ ਦੇ ਗੇਟ ਵੱਲ ਦੌੜ ਤੁਰਿਆ ਸੀਗਾ। ਕਰ ਲੋ ਘਿਓ ਨੂੰ ਭਾਂਡਾ, ਇਹ ਸਵੇਰੇ ਸਵੇਰੇ ਸਾਲਾ ਅਮਲੀ ਮੱਥੇ ਲੱਗ ਗਿਆ ਏ, ਰੱਬ ਤਾਂ ਅੱਜ ਖੈਰ ਕਰੇ। ਪਹਿਰੇ ਉੱਤੇ ਖੜ੍ਹੇ ਸੰਤਰੀ ਬਲਰਾਮ ਰਾਓ ਨੇ ਆਪਣੇ ਆਪ ਨਾਲ ਹੀ ਗੱਲ ਕਰਦੇ ਕਿਹਾ ਸੀ, ਸਰ, ਅਮਲੀ ਰੱਖਾ ਅੱਜ ਫਿਰ ਦੌੜਿਆ ਆਉਂਦਾ ਹੈ ਆਪਣੀ ਚੌਂਕੀ ਵੱਲ ਨੂੰ। ਲੱਗਦਾ ਏ ਦੀਵਿਆਂ ਵਾਲੀ ਰਾਤ ਇਹਦੇ ਪਿੰਡ ਵੀ ਕੋਈ ਚੰਦ ਚੜ੍ਹਾ ਕੇ ਹੀ ਗਈ ਹੋਊਗੀ, ਜਿਹੜਾ ਸਾਲਾ ਸਵੇਰੇ ਸਵੇਰੇ ਨਿਰਣੇ ਕਾਲਜੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਲਈ ਭੰਬੀਰੀ ਬਣਿਆ ਦੌੜਿਆ ਆ ਰਿਹਾ ਹੈ। ਬੈਲਟਾ ਕੱਸ ਲਓ, ਆ ਗਿਆ ਲਾਗੇ। ਸਾਹਿਬ ਕਰੋ ਤਾਂ ਕਹੋ ਤਾਂ ਬੂਹਾ ਖੋਲ੍ਹ ਦਿਆਂ? ਨੂਰ ਮਹਿਲ ਦੀ ਸਰਾਂ ਵਿੱਚ ਬਣੀ ਹੋਈ ਚੌਂਕੀ ਦੇ ਲੱਗੇ ਹੋਏ ਲੋਹੇ ਦੀਆਂ ਸੀਖਾਂ ਦੇ ਬਣੇ ਹੋਏ ਗੇਟ ਵਿੱਚ ਦੀ ਬਾਹਰ ਵੱਲ ਨੂੰ ਝਾਕਦੇ ਹੋਏ ਸੰਤਰੀ ਬਲਰਾਮ ਰਾਓ ਨੇ ਅੰਦਰ ਬਰਾਮਦੇ ਵਿੱਚ ਕੁਰਸੀ ਉੱਤੇ ਬੈਠੇ ਐਸ ਐਚ ਓ ਵੱਲ ਨੂੰ ਮੂੰਹ ਘੁਮਾਉਂਦੇ ਹੋਏ ਨੇ ਪੁੱਛਿਆ ਸੀਗਾ। ਪਿੰਡ ਬਾਰਦੌਲੀ ਦਾ ਚੌਕੀਦਾਰ ਰੱਖਾ ਅਮਲੀ ਦੋਹਾਂ ਹੱਥਾਂ ਨਾਲ ਆਪਣੇ ਤੇੜ ਲਾਏ ਹੋਏ ਮੈਲੇ ਕੁਚੈਲੇ ਜਿਹੇ ਫਟੇ ਹੋਏ ਚਾਦਰੇ ਦੀਆਂ ਦੋਵੇਂ ਕੰਨੀਆਂ ਫੜੀ ਪੱਬਾਂ ਭਾਰ ਥਾਣੇ ਦੇ ਗੇਟ ਵੱਲ ਭੱਜਾ ਆ ਰਿਹਾ ਸੀਗਾ। ਯਾਰ, ਇਹਨੇ ਕੰਜਰ ਦੇ ਅਮਲੀ ਨੇ ਤਾਂ ਸਰ ਸਾਨੂੰ ਸਰਕਾਰ ਦੀਆਂ ਯੋਜਨਾਵਾਂ ਨਾਲੋਂ ਵੀ ਕਿਤੇ ਜ਼ਿਆਦਾ ਵਖਤ ਪਾਇਆ ਏ। ਪਹਿਲਾਂ ਮੁਰਦਿਆਂ ਸਾਲਿਆਂ ਨੇ ਹਾਲੇ ਸਾਡੇ ਹੱਲ ਛੱਡੇ ਨਹੀਂ ਗੇ, ਉੱਤੋਂ ਇਹ ਸਾਲਾ ਫਿਰ ਬੋਤੇ ਵਾਂਗੂ ਮੂੰਹ ਉਤਾਂਹ ਚੱਕੀ ਤੁਰਿਆ ਆਉਂਦਾ ਹੈ ਸਾਡੇ ਵੱਲ ਨੂੰ। ਅੱਜ ਪਹਿਲਾਂ ਤਾਂ ਇਹਦਾ ਪਤੰਦਰ ਦਾ ਲੰਮਾ ਪਾ ਕੇ ਜਾਦੂ ਦੇ ਸ਼ੜਯੰਤਰ ਨਾਲ ਚੰਗੀ ਤਰ੍ਹਾਂ ਹੱਥ ਹੌਲਾ ਕਰੋ। ਜਿਉਂਦੇ ਜੀ ਤਾਂ ਇੱਕ ਪਾਸੇ, ਜਿਹੜਾ ਸਾਲਾ ਮਰਨ ਤੋਂ ਬਾਅਦ ਵੀ ਨੂਰ ਮਹਿਲ ਦੇ ਥਾਣੇ ਤਾਂ ਕੀ, ਸਗੋਂ ਨੂਰ ਮਹਿਲ ਦੀ ਸਰਾਂ ਵੱਲ ਨੂੰ ਆਉਣ ਤੋਂ ਵੀ ਡਰਿਆ ਕਰੂਗਾ।
ਰਿਸ਼ਵਤ ਅਤੇ ਆਲਸੀ ਦੀ ਪੇਂਦ ਚੜ੍ਹੇ two in one S H O ਨੇ ਆਪਣੀ ਪੈਂਟ ਉੱਤੇ ਲੱਗੀ ਹੋਈ ਬੈਲਟ ਨੂੰ ਚੰਗੀ ਚੰਗੇ ਹੀ ਘੜੀਸਦੀ ਹੋਈ ਆਪਣੀ ਗੁੱਗੜ ਦੇ ਉੱਤੋਂ ਦੀ ਚੜ੍ਹਾਉਣ ਦੀ ਕੋਸ਼ਿਸ਼ ਕਰਦੇ ਹੋਏ ਨੇ ਬਾਕੀ ਦੇ ਹਵਲਦਾਰਾਂ ਨੂੰ ਖਬਰਦਾਰ ਕੀਤਾ ਸੀਗਾ। ਇਸ ਵੇਲੇ ਰੱਖੇ ਚੌਕੀਦਾਰ ਦਾ ਇਸ ਤਰ੍ਹਾਂ ਦੌੜੇ ਆਉਣਾ ਐਸ ਐਚ ਓ ਨੂੰ ਡਿਊਟੀ ਸਮੇਂ ਕਰਦੇ ਆਰਾਮ ਵਿੱਚ ਭੰਗ ਪਾਉਣ ਲੱਗਿਆ ਸੀਗਾ। ਸਰ, ਦਰਵਾਜ਼ਾ ਖੋਲ੍ਹ ਦੇਵਾਂ ਜਾਂ ਉਹਨੂੰ ਬਾਹਰ ਹੀ ਰੁਕਣ ਲਈ ਕਹਾਂ? ਥਾਣੇ ਦੇ ਗੇਟ ਵਿੱਚ ਆਪਣੀ ਡਿਊਟੀ ਉੱਤੇ ਖੜ੍ਹਾ ਸੰਤਰੀ ਬਲਰਾਮ ਰਾਓ ਆਪਣੇ ਮੋਢੇ ਉੱਤੇ ਲਟਕਦੀ ਸਰਕਾਰ ਵੱਲੋਂ ਮਿਲੀ ਹੋਈ ਬੰਦੂਕ ਨੂੰ ਠੀਕ ਕਰਦਾ ਹੋਇਆ ਐਸ ਐਚ ਓ ਤੋਂ ਪੁੱਛ ਰਿਹਾ ਸੀਗਾ, ਜੋ ਕਿ ਸਾਹਮਣੇ ਬਰਾਮਦੇ ਵਿੱਚ ਇੱਕ ਕੁਰਸੀ ਉੱਤੇ ਆਪ ਅਤੇ ਦੂਜੀ ਕੁਰਸੀ ਉੱਤੇ ਆਪਣੀਆਂ ਟੰਗਾਂ ਰੱਖੀ ਆਪਣੀਆਂ ਉਂਗਲਾਂ ਵਿੱਚ ਫਸਾਈ ਹੋਈ ਬੀੜੀ ਜੋ ਕਿਸੇ ਪਾਨ ਵਾਲੇ ਦੀ ਦੁਕਾਨ ਤੋਂ ਬਿਨਾਂ ਪੈਸਿਆਂ ਦਿੱਤੇ ਲਿਆਂਦੀ ਹੋਈ ਦੇ ਕਸ਼ ਲਗਾ ਰਿਹਾ ਸੀਗਾ। ਆਉਣ ਦੇ ਆਉਣ ਦੇ ਪਤੰਦਰ ਨੂੰ, ਆਪਾਂ ਦਿਵਾਲਾ ਵੀ ਤਾਂ ਬਣਾਉਣਾ ਹੈ ਕਿ ਨਹੀਂ? ਢਿੱਡਲ ਐਸ ਐਚ ਓ ਨੇ ਚੌਂਕੀ ਦਾ ਖਿੜਕ ਖੁੱਲ੍ਹਣ ਤੋਂ ਪਹਿਲਾਂ ਹੀ ਆਪਣੇ ਵਿਚਲੀ ਪੀੜੀ ਹੱਥ ਦੇ ਵਿਚਲੀ ਬੀੜੀ ਦੇ ਧੁਖਦੇ ਟੋਟੇ ਨੂੰ ਥੱਲੇ ਸੁੱਟ ਕੇ ਆਪਣੇ ਪੈਰੀਂ ਪਾਈ ਹੋਈ ਸਰਕਾਰੀ ਜੁੱਤੀ ਦੇ ਤਲੇ ਨਾਲ ਮਸਲ ਦਿੱਤਾ ਸੀਗਾ। ਬੀੜੀ ਤਾਂ ਵਿਚਾਰੀ ਚੀਜ਼ ਹੀ ਕੀ ਆ, ਇਸ ਸਰਕਾਰੀ ਜੁੱਤੀ ਦੇ ਥੱਲੇ ਤਾਂ ਕਹਿੰਦੇ ਕਹਾਉਂਦਿਆਂ ਦੀਆਂ ਸੀਰੀਆਂ ਮਸਲ ਹੋ ਜਾਂਦੀਆਂ ਹਨ, ਤਾਂ ਫਿਰ ਬੀੜੀ ਕੀ ਚੀਜ਼ ਸੀਗੀ? ਬੀੜੀ ਦੇ ਗਰਮ ਧੂੰਏਂ ਨੇ ਆਲਸੀ ਐਸ ਐਚ ਓ ਦੇ ਸਰੀਰ ਅੰਦਰ ਦਾ ਦੌਰਾ ਥੋੜ੍ਹਾ ਤੇਜ਼ ਕਰ ਦਿੱਤਾ ਸੀ। ਚੁਸਤ ਹੋਇਆ ਥਾਣੇਦਾਰ ਆਪਣੇ ਆਪ ਨੂੰ ਸੈੱਟ ਫਿੱਟ ਕਰਕੇ ਨਵੇਂ ਆ ਰਹੇ ਗ੍ਰਾਹਕ ਦਾ ਇੰਤਜ਼ਾਰ ਕਰਨ ਲੱਗਿਆ ਸੀਗਾ। ਸੁੱਖ ਸਾਂਦ ਤਾਂ ਹੈ? ਗੇਟ ਵਿੱਚ ਖੜ੍ਹੇ ਸੰਤਰੀ ਬਲਰਾਮ ਰਾਓ ਨੇ ਪੱਬਾਂ ਭਾਰ ਦੌੜੇ ਜਾਂਦੇ ਚੌਕੀਦਾਰ ਰੱਖੇ ਅਮਲੀ ਨੂੰ ਪੁੱਛਿਆ ਸੀ, ਜਿਹੜਾ ਸੰਤਰੀ ਨਾਲ ਅੱਖ ਮਿਲਾਏ ਬਗੈਰ ਹੀ ਕਿਸੇ ਅਨਪੜ੍ਹ ਮਿਨਿਸਟਰ ਵਾਂਗੂ ਸਿੱਧਾ ਦਰਵਾਜ਼ੇ ਵਿੱਚੋਂ ਦੀ ਲੰਘਣ ਜਾ ਰਿਹਾ ਸੀਗਾ। ਸੁੱਖ ਸਾਂਦ? ਸੁੱਖ ਸਾਂਦ ਹੁੰਦੀ ਤਾਂ ਮੈਂ ਆਪਣੇ ਬੇਲੀਆਂ ਕੋਲ ਬੈਠ ਕੇ ਧੁੱਪ ਨਾ ਸੇਕ ਰਿਹਾ ਹੁੰਦਾ, ਮੈਂ ਥਾਣੇ ਕਾਹਤੋਂ ਆਉਂਦਾ? ਗੱਲ ਗੱਲ ਕਰਤੀ ਬੜੇ। ਰੱਖਾ ਅਮਲੀ ਕਾਹਲੀ ਕਾਹਲੀ ਜਾਂਦਾ ਜਾਂਦਾ ਸੰਤਰੀ ਬਲਰਾਓ ਬਲਰਾਮ ਰਾਓ ਨੂੰ ਜਵਾਬ ਦੇ ਗਿਆ ਸੀਗਾ ਅਤੇ ਸੰਤਰੀ ਬਲਰਾਮ ਰਾਓ ਗੇਟ ਵਿੱਚ ਖੜ੍ਹਾ ਰੱਖੇ ਅਮਲੀ ਦੀ ਤੋਰ ਵੱਲ ਦੇਖ ਕੇ ਆਪਣੇ ਮੂੰਹ ਦੇ ਵਿੰਗੇ ਸਿੱਧੇ ਜਿਹੇ ਡਿਜ਼ਾਈਨ ਬਣਾਉਂਦਾ ਹੋਇਆ ਆਪਣੇ ਹੀ ਹੱਥਾਂ ਨਾਲ ਗੱਲਾਂ ਕਰ ਰਿਹਾ ਸੀਗਾ। ਨਮਸਕਾਰ ਮਾਈ ਬਾਪ। ਰੱਖੇ ਅਮਲੀ ਨੇ ਬਰਾਮਦੇ ਵਿੱਚ ਖੜ੍ਹੇ ਐਸ ਐਚ ਓ ਦੇ ਕੋਲ ਪਹੁੰਚਦੇ ਹੀ ਥੋੜ੍ਹਾ ਜਿਹਾ ਥੱਲੇ ਨੂੰ ਝੁਕਦੇ ਹੋਏ ਬਰਾਮਦੇ ਦੇ ਬਣੇ ਹੋਏ ਇੱਕ ਕੌਲੇ ਨਾਲ ਦੋਵੇਂ ਹੱਥ ਲਾਉਂਦੇ ਹੋਏ ਕਿਹਾ ਸੀਗਾ, ਓਏ ਕੱਲਾ ਬਾਪ ਹੀ ਕਹਿ ਲਿਆ ਕਰ, ਮਾਈ ਨੂੰ ਕਾਹਤੋਂ ਤੰਗ ਕਰਦਾ ਰਹਿੰਦਾ ਏ? ਅੱਛਾ ਦੱਸ ਕਿੰਨੇ ਮਰੇ ਆ, ਗੋਲੀ ਚੱਲੀ ਆ ਜਾਂ ਬੰਬ ਚੱਲਿਆ ਆ? ਢਿੱਡਲ ਐਸ ਐਚ ਓ ਨੇ ਆਪਣੇ ਇੱਕ ਹੱਥ ਵਿੱਚ ਪੈਨ ਘੁਮਾਉਂਦੇ ਹੋਏ ਰੱਖੇ ਅਮਲੀ ਦੇ ਚਿਹਰੇ ਉੱਤੇ ਹਾਵ ਭਾਵ ਪੜ੍ਹਦਿਆਂ ਮੁੱਛਾਂ ਵਿੱਚ ਮੁਸਕਰਾਉਂਦੇ ਹੋਏ ਪੁੱਛਿਆ ਸੀਗਾ। ਢਿੱਡਲ ਐਸ ਐਚ ਓ ਨੂੰ ਮਹਿਸੂਸ ਹੋਣ ਲੱਗਾ ਪਿਆ ਸੀ ਕਿ ਜਿਵੇਂ ਕਿ ਨਵੀਂ ਜੌਬ ਦਾ ਕੰਟਰੈਕਟ ਮਿਲਣ ਲੱਗਾ ਹੋਵੇ, ਜਿਵੇਂ ਕਿ ਰੱਖਾ ਅਮਲੀ ਉਸ ਲਈ ਲਕਸ਼ਮੀ ਦੇ ਆਉਣ ਦਾ ਸੰਕੇਤ ਲੈ ਕੇ ਆਇਆ ਹੋਵੇ। ਢਿੱਡਲ ਐਸ ਐਚ ਓ ਸ਼ਾਇਦ ਦਿਲ ਹੀ ਦਿਲ ਵਿੱਚ ਇਸ ਜੌਬ ਤੋਂ ਆਉਣ ਵਾਲੀ ਲਕਸ਼ਮੀ ਦੇਵੀ ਦੇ ਹਜ਼ਾਰਾਂ ਲੱਖਾਂ ਦੀ ਗਿਣਤੀ ਕਰ ਰਿਹਾ ਸੀਗਾ। ਸ਼ਾਇਦ ਉਹ ਮਿੰਟਾਂ ਸਕਿੰਟਾਂ ਵਿੱਚ ਸੋਚ ਰਿਹਾ ਸੀ ਕਿ ਜੋ ਕੱਥੋਚਾਹਲ ਕੋਠੀ ਬਣਾਉਣੀ ਸ਼ੁਰੂ ਕੀਤੀ ਹੋਈ ਸੀਗੀ, ਉਸ ਵਿੱਚ ਕੁਝ ਹੋਰ ਅਪਗ੍ਰੇਡ ਕਰਾ ਲਵੇਗਾ। ਦਿਲ ਹੀ ਦਿਲ ਵਿੱਚ ਸ਼ਾਇਦ ਕਹਿ ਗਿਆ ਸੀਗਾ ਕਿ ਹੁਸ਼ਿਆਰਪੁਰੀਏ ਐਸ ਐਸ ਪੀ ਨਾਲੋਂ ਵਧੀਆ ਕੋਠੀ ਬਣ ਜਾਵੇਗੀ। ਉਹ ਦਿਲੋਂ ਖੁਸ਼ ਸੀਗਾ, ਪਰ ਉੱਪਰੋਂ ਉੱਪਰੋਂ ਰੱਖੇ ਅਮਲੀ ਨੂੰ ਆਪਣੀ ਅਫਸਰੀ ਦਾ ਰੋਹਬ ਦਿਖਾਉਂਦਾ ਪੁੱਛ ਰਿਹਾ ਸੀਗਾ, ਪੰਜ ਮਰੇ ਨੇ ਸਾਹਿਬ ਬਹਾਦਰ ਜੀ, ਨਾ ਤਾਂ ਸਾਲੀ ਕੋਈ ਗੋਲੀ ਚੱਲੀ ਐ ਤੇ ਨਾ ਹੀ ਸਾਲਾ ਕੋਈ ਬੰਬ ਫੁੱਟਿਆ ਆ। ਰੱਖਾ ਅਮਲੀ ਦੁਖੀ ਜਿਹਾ ਹੋਇਆ ਇਤਲਾਹ ਦੇ ਰਿਹਾ ਸੀਗਾ। ਤਾਂ ਕੀ ਅਮਲੀਆ, ਕੋਈ ਟਰੱਕ ਮਰੂਤੀ ਕਾਰ ਉੱਤੇ ਚੜ੍ਹ ਗਿਆ ਆ? ਆਪਣੇ ਘੜੇ ਵਰਗੇ ਢਿੱਡ ਉੱਤੇ ਪੋਲਾ-ਪੋਲਾ ਹੱਥ ਫੇਰਦੇ ਐਸ ਐਚ ਓ ਨੇ ਦੁਬਾਰਾ ਪੁੱਛਿਆ ਸੀਗਾ ਰੱਖੇ ਅਮਲੀ ਤੋਂ। ਨਹੀਂ ਨਹੀਂ ਹਜ਼ੂਰ, ਦੋ ਤਾਂ ਅਗਨੀ ਦੀ ਭੇਟ ਚੜ੍ਹ ਗਏ ਨੇ ਅਤੇ ਇੱਕ ਡੰਗਰਾਂ ਦੇ ਪੈਰਾਂ ਦੀ ਗੇਂਦ ਬਣ ਕੇ ਮਿਟ ਗਿਆ ਆ। ਰੱਖਾ ਹਾਲੇ ਦੱਸ ਹੀ ਰਿਹਾ ਸੀ ਕਿ ਵਿੱਚੋਂ ਹੀ ਟੋਕ ਕੇ ਐਸ ਐਚ ਓ ਨੇ ਬੜੇ ਗਰਜ ਪੁਣੇ ਨਾਲ ਪੁੱਛਿਆ, ਬਾਕੀ ਓਏ ਤੇ ਬਾਕੀ ਦੇ ਦੋ? ਜੀ ਜੀ ਉਹ ਲੱਗਦਾ ਏ ਇੱਕ ਨਾਗ ਨੇ ਡੰਗ ਦਿੱਤੇ ਆ। ਐਸ ਐਚ ਓ ਤੋਂ ਥੋੜ੍ਹਾ ਜਿਹਾ ਪਿੱਛੇ ਨੂੰ ਖਿਸਕਦੇ ਹੋਏ ਰੱਖੇ ਅਮਲੀ ਨੇ ਕਿਹਾ ਸੀ। ਓਏ ਅਮਲੀਆ, ਤੈਨੂੰ ਉਹਨਾਂ ਪੰਜਾਂ ਦੀ ਪਹਿਚਾਣ ਹੈ ਕਿ ਉਹ ਕੌਣ ਸਨ? ਐਸ ਐਚ ਓ ਨੇ ਰੱਖੇ ਤੋਂ ਮਰਨ ਵਾਲਿਆਂ ਦੀ ਜਾਣਕਾਰੀ ਵਿੱਚ ਪੁੱਛਿਆ ਸੀਗਾ। ਜੀ ਜੀ ਹਜ਼ੂਰ, ਮੈਨੂੰ ਪਤਾ ਹੈ, ਮੇਰੇ ਆਪਣੇ ਪਿੰਡ ਬਾਰਦੌਲੀ ਦੇ ਹੀ ਤਾਂ ਹਨ ਸਾਰੇ ਦੇ ਸਾਰੇ ਹੀ। ਰੱਖਾ ਅਮਲੀ ਉਹਨਾਂ ਦੇ ਨਾਮ ਦੱਸਣ ਹੀ ਲੱਗ ਪਿਆ ਸੀਗਾ। ਸਿਕੰਦਰ, ਜਗਤਾਰ ਜੱਗੀ, ਠਰਕੀ ਚਾਚਾ, ਮੁਹੰਮਦ ਖਾਂ ਦੀ ਧੀ ਨੂਰਾਂ ਅਤੇ ਬਾਰਦੌਲੀ ਦੇ ਜੈਲਦਾਰ ਬਲਜੀਤ ਸਿਉਂ ਦਾ ਵਿਚਕਾਰਲਾ ਮੁੰਡਾ ਮਨਪ੍ਰੀਤ ਸਿੰਘ। ਰੱਖੇ ਅਮਲੀ ਨੇ ਤਕਰੀਬਨ ਬਾਹਰ ਸਾਰੇ ਹੀ ਮਰਨ ਵਾਲਿਆਂ ਦੇ ਨਾਂ ਲਿਖਾ ਦਿੱਤੇ ਸੀਗੇ। ਐਸ ਐਚ ਓ ਨਾ ਇਨਸਾਨ ਸਿੰਘ ਸੀਗਾ। ਅੱਛਾ ਅੱਛਾ, ਆਪਣੇ ਜੈਲਦਾਰ ਦਾ ਮੁੰਡਾ ਵੀ ਮਾਰਿਆ ਗਿਆ ਇਸ ਹੱਤਿਆਕਾਂਡ ਵਿੱਚ? ਐਸ ਐਚ ਓ ਹੁਣ ਆਪਣੀ ਅਫਸਰੀ ਦੇ ਲਹਿਜ਼ੇ ਵਿੱਚ ਕਹਿੰਦਾ ਹੋਇਆ ਆਪਣੀ ਕੁਰਸੀ ਤੋਂ ਉੱਠ ਖੜੋਇਆ ਸੀਗਾ। ਹਾਂ ਸਰਕਾਰ ਜੀ, ਛੇਤੀ ਛੇਤੀ ਚੱਲੋ, ਬਹੁਤ ਲੋਹੜਾ ਹੋਇਆ ਏ। ਚੰਗੀ ਮਰਾਸੀਆਂ ਦੀ ਬੁੜ੍ਹੀ ਸੁਬੈਦਾ ਈਦ ਵਾਲੇ ਦਿਨ ਹੀ ਮਰੀ ਆ। ਸਾਲਾ ਰੋਜ਼ ਹੀ ਕਿਸੇ ਨਾ ਕਿਸੇ ਨੂੰ ਬੁਲਾਵਾ ਆ ਰੱਖੀ ਜਾਂਦਾ ਆ। ਰੱਖਾ ਅਮਲੀ ਹੱਥ ਜੋੜੀ ਬੈਠਾ ਮਰਾਸੀਆਂ ਦੀ ਬੁੜ੍ਹੀ ਜ਼ੁਬੈਦਾ ਨੂੰ ਕੋਸਦਾ ਹੋਇਆ ਚੌਂਕੀ ਅੰਦਰ ਖੱਲਾਂ ਖੂੰਜਿਆਂ 'ਚੋਂ ਆ ਰਹੀ ਮੁਲਜ਼ਮਾਂ ਦੀ ਘੁਸਰ-ਮੁਸਰ ਦੀ ਆਵਾਜ਼ ਨੂੰ ਸੁਣਨ ਦੀ ਕੋਸ਼ਿਸ਼ ਕਰਦਾ ਕਰਦਾ ਕਹਿ ਰਿਹਾ ਸੀਗਾ, ਜਿਹੜੇ ਮੁਲਾਜ਼ਮ ਸ਼ਾਇਦ ਦੀਵਾਲੀ ਵਾਲੀ ਰਾਤ ਦੇ ਇਕੱਠੇ ਕੀਤੇ ਮਾਲ ਦੇ ਆਪਸ ਵਿੱਚ ਹਿੱਸੇ ਪਾ ਰਹੇ ਸਨ ਐਸ ਐਚ ਓ ਤੋਂ ਚੋਰੀ-ਚੋਰੀ। ਰੋਜ਼ਨਾਮਾ ਮੁਕੰਮਲ ਕਰਕੇ ਆਪਣੇ ਲੱਕ ਦੁਆਲੇ ਬੈਲਟ ਨਾਲ ਲਮਕਦੇ ਮਾਊਜ਼ਰ 'ਤੇ ਹੱਥ ਫੇਰਦਾ ਹੋਇਆ ਮੁਲਾਜ਼ਮਾਂ ਨੂੰ ਬੁਲਾਉਣ ਲਈ ਆਵਾਜ਼ਾਂ ਮਾਰਨ ਲੱਗ ਪਿਆ ਸੀਗਾ ਐਸ ਐਚ ਓ। ਬਾਹਰ ਨਿਕਲੋ ਓਏ ਮੁੰਡਿਓ, ਦੇਖੋ ਰੱਖਾ ਅਮਲੀ ਆਪਣੇ ਲਈ ਨਿਉਂਦਾ ਲੈ ਕੇ ਆਇਆ ਆ। ਐਸ ਐਚ ਓ ਦੀ ਭਾਰੀ ਅਤੇ ਡਰਾਉਣੀ ਜਿਹੀ ਆਵਾਜ਼ ਸਰਾਂ ਦੇ ਹਰ ਕਮਰੇ ਵਿੱਚ ਸੁਣਾਈ ਦਿੱਤੀ ਸੀ। ਮੁਲਾਜ਼ਮ ਆਪਣੇ ਬੌਸ ਦੀ ਆਵਾਜ਼ ਸੁਣ ਕੇ ਕਮਰਿਆਂ ਵਿੱਚੋਂ ਇੰਜ ਬਾਹਰ ਨਿਕਲੇ ਸਨ ਜਿਵੇਂ ਖੁੱਡ ਵਿੱਚ ਪਾਣੀ ਪਾਣ ਕਰਕੇ ਚੂਹੇ ਖੁੱਡਾਂ 'ਚੋਂ ਬਾਹਰ ਵੱਲ ਨੂੰ ਭੱਜਦੇ ਨੇ। ਪਲਾਂ ਵਿੱਚ ਹੀ ਦਰਜਨ ਤੋਂ ਵੱਧ ਸਿਪਾਹੀ ਰੈਡੀ ਹੋ ਕੇ ਹਾਜ਼ਰ ਹੋ ਗਏ ਸੀਗੇ। ਚੱਲ ਓਏ ਸਾਲਿਆ ਅਮਲੀਆ, ਤੂੰ ਵੀ ਬੈਠ ਗੱਡੀ ਵਿੱਚ। ਇੱਕ ਕੱਪੜੇ ਜ਼ਿਆਦਾ ਅਤੇ ਸਰੀਰ ਘੱਟ ਵਾਲੇ, ਯਾਨੀ ਤੂਤ ਦੀ ਸੁੱਕੀ ਟਾਹਣੀ ਵਰਗੇ ਏ ਐਸ ਆਈ ਨੇ ਬਾਹਰ ਖੜ੍ਹੀ ਮਾਟਾਡੋਰ ਵੱਲ ਨੂੰ ਇਸ਼ਾਰਾ ਕਰਕੇ ਰੱਖੇ ਦੀ ਧੌਣ ਉੱਤੇ ਧੱਫਾ ਜਿਹਾ ਮਾਰਦੇ ਨੇ ਕਿਹਾ ਸੀਗਾ। ਮਾਟਾਡੋਰ ਵਾਲਾ ਵਿਚਾਰਾ ਹਰ ਰੋਜ਼ ਦੀ ਤਰ੍ਹਾਂ ਇਹਨਾਂ ਸਾਲੇ ਪਤੰਦਰਾਂ ਦੀ ਚੌਂਕੀ ਭਰਨ ਆਪਣੀ ਵਾਰੀ ਲਾਉਣ ਲਈ ਆਇਆ ਹੋਇਆ ਸੀਗਾ। ਵੈਸੇ ਤਾਂ ਸਰਕਾਰ ਨੇ ਪੁਲਿਸ ਵਾਲਿਆਂ ਲਈ ਸਰਕਾਰੀ ਜੀਪਾਂ ਦਿੱਤੀਆਂ ਹੋਈਆਂ ਸਨ ਅਤੇ ਗੱਡੀਆਂ ਵਿੱਚ ਪਾਉਣ ਲਈ ਤੇਲ ਦਾ ਖਰਚਾ ਤੇ ਗੱਡੀਆਂ ਚਲਾਉਣ ਲਈ ਡਰਾਈਵਰ ਵੀ ਰੱਖੇ ਹੋਏ ਹਨ, ਪਰ ਫਿਰ ਵੀ ਇਹ ਥਾਣਿਆਂ ਵਾਲੇ ਕਿਸੇ ਪਾਸੇ ਨੂੰ ਵੀ ਜਾਣ ਲਈ ਮੈਟਾਡੋਰ ਬੱਸ ਸਟੈਂਡ ਤੋਂ ਹੀ ਮੰਗਵਾਉਂਦੇ ਹਨ। ਮੈਟਾਡੋਰ ਵਾਲਿਆਂ ਦੀ ਮਜਬੂਰੀ ਇਹ ਹੁੰਦੀ ਹੈ ਕਿ ਉਹ ਹਰ ਰੂਟ 'ਤੇ ਬਿਨਾਂ ਪਰਮਿਟ ਦੇ ਸਵਾਰੀਆਂ ਢੋਣ ਦਾ ਕੰਮ ਕਰਦੇ ਹਨ, ਆਪਣੀ ਰੋਜ਼ੀ ਰੋਟੀ ਦਾ ਸਿਲਸਿਲਾ ਜਾਰੀ ਰੱਖਣ ਲਈ। ਇਸ ਕਰਕੇ ਉਹ ਜਿੰਨੇ ਵੀ ਬਿਨਾਂ ਪਰਮਿਟ ਤੋਂ ਗੱਡੀ ਚਲਾਉਂਦੇ ਹਨ, ਉਹ ਰਜ਼ਾਮੰਦੀ ਨਾਲ ਹੀ ਵਾਰੀ ਸਿਰ ਨਾ ਚਾਹੁੰਦੇ ਹੋਏ ਵੀ ਇਹਨਾਂ ਪੁਲਿਸ ਵਾਲੇ ਪਤੰਦਰਾਂ ਦੀ ਹਾਜ਼ਰੀ ਭਰਨ ਲਈ ਆ ਜਾਂਦੇ ਹਨ। ਜੋ ਪੁਲਿਸ ਵਾਲੀਆਂ ਗੱਡੀਆਂ ਲਈ ਸਰਕਾਰ ਵੱਲੋਂ ਤੇਲ ਦਾ ਖਰਚਾ ਮਿਲਦਾ ਹੈ, ਉਹ ਮਾਇਆ ਨੂੰ ਇਹ ਖੁਦ ਹੀ ਬੁੱਕਲ ਵਿੱਚ ਲੈ ਲੈਂਦੇ ਹਨ। ਜੋ ਡਰਾਈਵਰ ਸਰਕਾਰ ਨੇ ਥਾਣੇ ਦੀਆਂ ਗੱਡੀਆਂ ਚਲਾਉਣ ਲਈ ਰੱਖੇ ਹੁੰਦੇ ਹਨ, ਉਹਨਾਂ ਤੋਂ ਇਹ ਥਾਣੇਦਾਰ ਆਪਣੇ ਘਰਾਂ ਦਾ ਕੰਮ ਕਰਾਉਂਦੇ ਰਹਿੰਦੇ ਹਨ ਅਤੇ ਉਹ ਸਰਕਾਰੀ ਡਰਾਈਵਰ ਆਪਣੀ ਨੌਕਰੀ ਖੁੱਸ ਜਾਣ ਤੋਂ ਦੇ ਦੁੱਖੋਂ ਇਹ ਸਾਰਾ ਕੁਝ ਕਰਦੇ ਰਹਿੰਦੇ ਹਨ। ਚੱਲ ਓਏ, ਇਹਨੂੰ ਤੋਰ ਵੀ ਹੁਣ ਆਪਣੀ ਕੀ ਲੱਗਦੀ ਆ ਲੱਗਦੀ ਨੂੰ। ਮੋਹਰਲੀ ਸੀਟ ਉੱਤੇ ਬਹਿੰਦੇ ਸਾਰ ਹੀ ਐਸ ਐਚ ਓ ਨੇ ਮੈਟਾਡੋਰ ਦੇ ਡਰਾਈਵਰ ਨੂੰ ਰੋਹਬ ਜਿਹਾ ਝਾੜਦੇ ਹੋਏ ਕਿਹਾ ਸੀਗਾ। ਮੈਟਾਡੋਰ ਦੀਆਂ ਜਿੰਨੀਆਂ ਸੀਟਾਂ ਸਨ, ਉਸ ਤੋਂ ਦੁੱਗਣੇ ਸਿਪਾਹੀ ਸਣੇ ਰੱਖੇ ਅਮਲੀ ਦੇ ਬੈਠ ਗਏ। ਰੱਖਾ ਤਾਂ ਸੀਟਾਂ ਦੇ ਵਿਚਾਲੇ ਸਿਪਾਹੀਆਂ ਦੇ ਬੂਟਾਂ ਉੱਤੇ ਹੀ ਬੈਠ ਗਿਆ ਸੀਗਾ। ਡਰਾਈਵਰ ਨੇ ਗੱਡੀ ਨੂੰ ਸਰਾਂ ਵਿੱਚੋਂ ਬਾਹਰ ਕੱਢ ਕੇ ਬਾਈਪਾਸ ਤੋਂ ਹੁੰਦੇ ਹੋਏ ਬਾਰਦੌਲੀ ਵੱਲ ਨੂੰ ਜਾਣ ਵਾਲੀ ਸੜਕ 'ਤੇ ਚੜ੍ਹਾ ਲਿਆ ਸੀਗਾ। ਚੱਲ ਇਹਨੂੰ ਤੋਰੀਂ ਵੀ ਚੱਲ ਸਾਲੀ ਨੂੰ, ਦੱਬ ਜ਼ਰਾ ਇਹਦੀ ਕਿੱਲੀ ਨੂੰ, ਕਿਉਂ ਪੈਰਾਂ ਵਿੱਚ ਜਾਨ ਨਹੀਂ ਗੀ? ਦੇਖ ਕਿੱਦਾਂ ਮੁਕਲਾਵੇ ਆਈ ਰੰਨ ਵਾਂਗੂ ਪਿਆਰ ਨਾਲ ਪੈਰ ਨੂੰ ਦੱਬਦਾ, ਜਿੱਦਾਂ ਕਿਤੇ ਇਹਨੂੰ ਦੁੱਖ ਲੱਗਦਾ ਹੁੰਦਾ ਹੈ। ਇੱਕ ਝੁਲਸੇ ਜਿਹੇ ਦੁੱਕੀ ਕੁ ਦੇ ਸਿਪਾਹੀ ਨੇ ਮੈਟਾਡੋਰ ਦੇ ਡਰਾਈਵਰ ਬਲਕਾਰ ਦੀ ਖਿੱਲੀ ਜਿਹੀ ਉਡਾਉਂਦੇ ਹੋਏ ਕਿਹਾ ਸੀ ਅਤੇ ਬਲਕਾਰ ਮਜਬੂਰੀ ਦਾ ਮਾਰਿਆ ਆਪਣਾ ਸਾਰਾ ਗੁੱਸਾ ਅੰਦਰੋਂ ਅੰਦਰ ਪੀ ਕੇ ਰਹਿ ਗਿਆ ਸੀਗਾ। ਕੀ ਗੱਲ ਹੋ ਗਈ ਅਮਲੀਆ, ਅੱਜ ਸਵੇਰੇ ਸਵੇਰੇ? ਉਹ ਸੁੱਕਾ ਜਿਹਾ ਏ ਐਸ ਆਈ ਗੱਡੀ ਵਿੱਚ ਬੈਠਾ ਰੱਖੇ ਤੋਂ ਪੁੱਛ ਰਿਹਾ ਸੀਗਾ। ਅਸਲੀ ਗੱਲ ਦਾ ਤਾਂ ਪਹੁੰਚ ਕੇ ਹੀ ਪਤਾ ਲੱਗੂ ਹਜ਼ੂਰ, ਰੱਖੇ ਨੇ ਸੀਟਾਂ ਦੇ ਵਿਚਾਲੇ ਬੈਠੇ ਨੇ ਆਪਣਾ ਮੂੰਹ ਉਤਾਂਹ ਨੂੰ ਕਰਦੇ ਹੋਏ ਕਿਹਾ ਸੀਗਾ। ਕੀ ਤੂੰ ਅਮਲੀਆਂ ਅਮਲੀਆ ਨਕਲੀ ਗੱਲ ਹੀ ਲੈ ਕੇ ਦੌੜਦਾ ਭੱਜਦਾ ਫਿਰਦਾ ਆਂ? ਇੱਕ ਮੁੱਛ-ਵੱਟ ਸਿਪਾਹੀ ਨੇ ਰੱਖੇ ਵੱਲ ਨੂੰ ਕੌੜਾ-ਕੌੜਾ ਜਿਹਾ ਝਾਕਦੇ ਨੇ ਕਿਹਾ ਸੀ ਅਤੇ ਬਾਕੀ ਸਾਰੇ ਸਿਪਾਹੀ ਇਸ ਗੱਲ ਉੱਤੇ ਠਹਾਕਾ ਲਾ ਕੇ ਹੱਸ ਪਏ ਸਨ। ਮਾਈ ਬਾਪ, ਮੈਂ ਤਾਂ ਮਰੇ ਹੋਏ ਦੇਖੇ ਆ ਤੇ ਆ ਕੇ ਸਰਕਾਰ ਨੂੰ ਦੱਸ ਦਿੱਤਾ ਆ। ਰੱਖੇ ਨੇ ਆਪਣੀ ਸਫਾਈ ਵਿੱਚ ਕਿਹਾ ਸੀਗਾ। ਤੈਨੂੰ ਸਾਲਿਆ ਜਿਉਂਦੇ ਦਿਸਦੇ ਵੀ ਕਦੋਂ ਆ? ਜਦੋਂ ਵੀ ਆਉਨਾ ਏਂ ਬਸ ਮੁਰਦਿਆਂ ਦੀ ਖ਼ਬਰ ਲੈ ਕੇ ਹੀ ਆਉਨਾ ਤੂੰ ਤਾਂ। ਲੱਗਦਾ ਸਾਰੇ ਇਲਾਕੇ ਨੂੰ ਖਾਲੀ ਕਰਵਾ ਕੇ ਸਾਨੂੰ ਭੁੱਖੇ ਮਾਰਨ ਦਾ ਇਰਾਦਾ ਏ ਇਹਦਾ। ਅੱਛਾ, ਹੁਣ ਕਿੰਨੇ ਮਰੇ ਨੇ? ਇੱਕ ਚੰਗਾ ਨਾਈਆਂ ਦੀ ਝੋਟੀ ਵਰਗਾ ਹਵਲਦਾਰ ਦਲੇਰ ਸਿੰਘ ਬੋਲਿਆ ਸੀਗਾ। ਜੀ ਜਨਾਬ, ਪੰਜ ਮਰੇ ਨੇ ਅਤੇ ਛੇਵਾਂ ਲਾਪਤਾ ਆ।
ਰੱਖੇ ਨੇ ਉਸ ਮੋਟੇ ਹਵਲਦਾਰ ਵੱਲ ਆਪਣਾ ਮੂੰਹ ਘੁਮਾ ਕੇ ਕਿਹਾ ਸੀ। "ਓ ਬਈ, ਆਪੋ ਆਪਣੀ ਪੁਜ਼ੀਸ਼ਨ ਲੈ ਕੇ ਬੈਠੋ। ਇਸ ਦਾ ਮਤਲਬ ਹੈ ਕਿ ਉਹ ਦੋਵੇਂ ਅਵਤਾਰ ਸਿੰਘ ਤਾਰੀ ਅਤੇ ਜਗਤਾਰ ਸਿੰਘ ਜੱਗੀ ਇਸ ਏਰੀਏ ਵਿੱਚ ਆ ਗਏ ਲੱਗਦੇ ਨੇ। ਪੰਜ ਮਾਰ ਕੇ ਛੇਵੇਂ ਨੂੰ ਅਗਵਾ ਕਰ ਲਿਆ ਹੋਣਾ ਆ। ਨਾ ਸੱਚ ਤੁਸੀਂ ਰਾਤੀਂ ਗਲਬਾ ਕਿੱਥੇ ਕਰਦੇ ਰਹੇ ਹੋ? ਇੱਧਰ ਇਹੀ ਵਾਰਦਾਤ ਹੋ ਗਈ ਆ।" ਇਸ ਥਾਣੇ ਦਾ ਇੱਕ ਸਭ ਤੋਂ ਪੁਰਾਣਾ ਸਿਪਾਹੀ ਰਾਤ ਦੀ ਡਿਊਟੀ ਵਾਲੇ ਸਿਪਾਹੀਆਂ ਨੂੰ ਪੁੱਛ ਰਿਹਾ ਸੀਗਾ। ਬੀਅਰ ਸ਼ਾਪ ਵਿੱਚ। ਇੱਕ ਬਲੱਜ਼ ਜਿਹੇ ਸਿਪਾਹੀ ਨੇ ਬੇਸ਼ਰਮੀ ਦਾ ਹਾਸਾ ਹੱਸਦੇ ਹੋਏ ਨੇ ਜਵਾਬ ਦਿੱਤਾ ਸੀ ਅਤੇ ਬਾਕੀ ਸਾਰੇ ਸਿਪਾਹੀ ਵੀ ਉਸ ਤਰ੍ਹਾਂ ਹਾਸਾ ਹੱਸਣ ਲੱਗ ਪਏ ਸਨ। ਬੇਫ਼ਿਕਰ ਵਿਆਹ ਜਾਂਦੇ ਮੇਲ ਵਾਲਾ ਹਾਸਾ। ਰੱਖਾ ਚੁੱਪ ਕਰਕੇ ਤਾਂ ਬੈਠਾ ਸੀਗਾ, ਪਰ ਇਹ ਬੇਵਕਤਾ ਹਾਸਾ ਸੂਲਾਂ ਵਾਂਗੂ ਚੁੱਭ ਰਿਹਾ ਸੀਗਾ ਰੱਖੇ ਅਮਲੀ ਨੂੰ। ਪਰ ਵਿਚਾਰਾ ਗਰੀਬ ਕਰ ਵੀ ਤਾਂ ਕੁਝ ਨਹੀਂ ਸੀ ਸਕਦਾ ਗਾ। "ਓਏ ਰੱਖਿਆ, ਤੇਰਾ ਵੀ ਕੋਈ ਮਰ ਗਿਆ ਇਹਨਾਂ ਵਿੱਚ?" ਇੱਕ ਹੋਰ ਸਿਪਾਹੀ ਨੇ ਪੁੱਛਿਆ ਸੀ ਰੱਖੇ ਤੋਂ। "ਜੀ ਨਹੀਂ," ਰੱਖੇ ਨੇ ਨੀਵੀਂ ਜਿਹੀ ਪਾ ਕੇ ਜਵਾਬ ਦਿੱਤਾ ਸੀਗਾ। "ਫਿਰ ਤੂੰ ਮੂੰਹ ਕਾਹਤੋਂ ਵੱਟੀ ਬੈਠਾ ਮਾਮਾ, ਕੁੜੀ ਦੱਬ ਕੇ ਆਇਆਂ ਵਾਂਗੂ?" ਇੱਕ ਹੋਰ ਸਿਪਾਹੀ ਬੋਲਿਆ ਸੀਗਾ। "ਓਏ ਅਮਲੀਆ, ਜਿਹੜੇ ਪਾਸੇ ਹੋਈ ਹੈ, ਕਿਹੜੇ ਪਾਸੇ ਹੋਈ ਇਹ ਵਾਰਦਾਤ?" ਹੁਣ ਏ ਐਸ ਆਈ ਨੇ ਜ਼ਰਾ ਜਗ੍ਹਾ ਬਾਰੇ ਪੁੱਛਿਆ ਸੀ ਰੱਖੇ ਤੋਂ। "ਜੀ ਸਾਹਿਬ, ਨਹਿਰ ਦੇ ਰੇਲ ਗੱਡੀ ਵਾਲੇ ਪੁਲ ਕੋਲੋਂ ਨੇ ਇਹ ਦੋਵੇਂ ਸਿਵੇ।" ਰੱਖੇ ਨੇ ਉਹਨੂੰ ਦੱਸਿਆ ਸੀਗਾ। "ਅੱਛਾ ਅੱਛਾ, ਰੇਲਵੇ ਦੇ ਪੁਲ ਕੋਲ। ਮੈਨੂੰ ਪਹਿਲਾਂ ਹੀ ਸ਼ੱਕ ਸੀ ਕਿ ਇਸ ਪੁਲ 'ਤੇ ਕਦੇ ਨਾ ਕਦੇ ਕੋਈ ਵਾਰਦਾਤ ਜ਼ਰੂਰ ਹੋਊਗੀ। ਇਸ ਦਾ ਮਤਲਬ ਹੈ ਜ਼ਰੂਰ ਪੁਲ ਲਾਗਲੇ ਮਲ੍ਹਿਆਂ ਝੀੜਿਆਂ ਵਿੱਚ ਉਹ ਅੱਤਵਾਦੀ ਲੁਕੇ ਹੋਣਗੇ।" ਇੱਕ ਆਪਣੇ ਆਪ ਨੂੰ ਬਹੁਤ ਸਿਆਣਾ ਸਮਝਣ ਵਾਲਾ ਸਿਪਾਹੀ ਕਹਿ ਰਿਹਾ ਸੀਗਾ। "ਮੈਂ ਕਿਹਾ ਸਰਕਾਰ, ਗੱਡੀ ਇੱਥੇ ਪੁਲ ਦੇ ਲਾਗੇ ਹੀ ਰੋਕ ਲਵੋ।" ਰੱਖੇ ਦੇ ਇਸ ਤਰ੍ਹਾਂ ਕਹਿਣ ਨਾਲ ਸਾਰੇ ਸਿਪਾਹੀ ਤੁਰੰਤ ਹਰਕਤ ਵਿੱਚ ਆ ਗਏ ਸਨ। ਮੈਟਾਡੋਰ ਰੁਕ ਗਈ ਸੀ। ਰੇਲ ਦੇ ਪੁਲ ਤੋਂ ਪਹਿਲਾਂ ਹੀ ਨਹਿਰ ਦੀ ਪਟੜੀ ਉੱਤੇ ਸਾਰੇ ਸਿਪਾਹੀ ਛਾਲਾਂ ਮਾਰ ਕੇ ਉਤਰੇ ਸਨ ਮੈਟਾਡੋਰ ਵਿੱਚੋਂ। ਪੁਲਿਸ ਵਾਲਿਆਂ ਦੀ ਨਜ਼ਰ ਚਾਰੇ ਪਾਸੇ ਘੁੰਮਦੀ ਰੇਲ ਦੀ ਪਟੜੀ ਦੇ ਦੂਸਰੇ ਪਾਸੇ ਬਣੀਆਂ ਮੜ੍ਹੀਆਂ 'ਤੇ ਜਾ ਰੁਕੀ ਸੀ। ਰੱਖਾ ਅਮਲੀ ਪੁਲਿਸ ਪਾਰਟੀ ਨੂੰ ਚੜ੍ਹਦੀ ਵੱਲ ਨੂੰ ਲੈ ਤੁਰਿਆ ਸੀਗਾ। ਨਹਿਰ ਦੀ ਪਟੜੀ ਪਟੜੀ ਉੱਤੇ ਘਟਨਾ ਸੈਂਸਿੰਗਾਂ ਦੇ ਸਿਵਿਆਂ ਵਿੱਚ ਘਟੀ ਸੀਗੀ। ਖੇਤ ਭਰ ਦੀ ਥਾਂ ਨੂੰ ਰੁੱਖਾਂ ਤੇ ਕੰਡੇ ਝਾੜਦਾਰ ਕੰਡੇਦਾਰ ਝਾੜੀਆਂ ਨੇ ਢੱਕ ਰੱਖਿਆ ਸੀਗਾ ਢੱਕੀ ਵਾਂਗੂ। ਮੜ੍ਹੀਆਂ ਦੇ ਇੱਕ ਪਾਸੇ ਕੁਝ ਜ਼ਰਾ ਪੱਧਰੀ ਜਿਹੀ ਪਈ ਸੀ। ਉਸ ਥਾਂ 'ਤੇ ਇੱਕ ਆਦਮਕੱਦ ਮੜ੍ਹੀ ਸੀਗੀ, ਜਿਸ ਦੇ ਉੱਪਰ ਜਿਸ ਦੇ ਪੈਰਾਂ ਵਿੱਚ ਪਈਆਂ ਸਨ ਦੋ ਲਾਸ਼ਾਂ। ਜ਼ਮੀਨ ਉੱਤੇ ਵਿਖਰੀਆਂ ਹੋਈਆਂ ਰੰਗ ਬਰੰਗੀਆਂ ਵੰਗਾਂ ਅਤੇ ਖਿੱਲਰੀ ਹੋਈ ਮਠਿਆਈ, ਰੁੱਖਾਂ ਦੀਆਂ ਟਹਿਣੀਆਂ ਨਾਲ ਲਟਕਦੇ ਰੰਗੀਨ ਰਿਬਨਾਂ ਦੇ ਟੁਕੜੇ, ਇੱਕ ਲਾਸ਼ ਦੇ ਹੱਥ ਵਿੱਚ ਮਰ ਚੁੱਕਿਆ ਲਾਸ਼ ਦੇ ਕੱਦ ਬਰਾਬਰ ਲੰਬਾ ਨਾਗ, ਲਾਸ਼ਾਂ ਦੀ ਥੋੜ੍ਹੀ ਦੂਰੀ 'ਤੇ ਪਿਆ ਸੂਹਾ ਲਾਲ ਦੁਪੱਟਾ। ਇਹ ਸਭ ਕੁਝ ਦੇਖ ਕੇ ਇੰਜ ਲੱਗਦਾ ਸੀ ਜਿਵੇਂ ਇੱਥੇ ਖੁਸ਼ੀਆਂ ਅਤੇ ਗਮੀਆਂ ਦੇ ਦੋ ਸਵੰਬਰ ਇੱਕ ਸਾਥ ਹੋਏ ਹੋਣ। ਜ਼ੈਲਦਾਰ ਨੇ ਸੁਨੇਹਾ ਭੇਜ ਕੇ ਨਾਥਾਂ ਦੇ ਡੇਰੇ ਤੋਂ ਮਣੀ ਨਾਥ ਸਪੇਰੇ ਨੂੰ ਬੁਲਾ ਲਿਆ ਸੀਗਾ। ਲਾਸ਼ਾਂ ਦੇ ਕੋਲ ਮਰੇ ਪਏ ਨਾਗ ਨੂੰ ਦੇਖਦੇ ਜ਼ੈਲਦਾਰ ਨੇ ਆਪਣੇ ਕਾਮੇ ਨੂੰ ਨੱਥਾ ਦੇ ਡੇਰੇ ਵੱਲ ਨਾਥਾਂ ਦੇ ਡੇਰੇ ਵੱਲ ਦੌੜਾ ਦਿੱਤਾ ਸੀਗਾ ਤੇ ਕਾਮਾ ਆਪਣੇ ਸਾਈਕਲ 'ਤੇ ਹੀ ਮਣੀ ਨਾਗ ਸਪੇਰੇ ਨੂੰ ਬਿਠਾ ਕੇ ਲੈ ਆਇਆ ਸੀ।
ਮਣੀਨਾਥ ਨੇ ਆਉਂਦੇ ਸਾਰ ਹੀ ਉੱਥੇ ਖੜ੍ਹੇ ਸਾਰੇ ਲੋਕਾਂ ਨੂੰ ਲਾਸ਼ਾਂ ਕੋਲੋਂ ਥੋੜ੍ਹਾ-ਥੋੜ੍ਹਾ ਦੂਰ ਹੋ ਕੇ ਖੜ੍ਹਨ ਲਈ ਕਹਿ ਦਿੱਤਾ ਸੀ ਅਤੇ ਆਪ ਲਾਸ਼ਾਂ ਨੂੰ ਭਾਂਪਣ ਲੱਗ ਪਿਆ ਸੀ। "ਜ਼ੈਲਦਾਰ ਜੀ, ਇਹ ਤਾਂ ਕਿਤੇ ਰਾਤ ਦੇ ਹੀ ਮਰੇ ਲੱਗਦੇ ਨੇ।" ਮਣੀਨਾਥ ਸਪੇਰੇ ਨੇ ਦੋਹਾਂ ਲਾਸ਼ਾਂ ਦੀਆਂ ਚੰਗੀ ਤਰ੍ਹਾਂ ਨਬਜ਼ਾਂ ਟੋਹਣ ਤੋਂ ਬਾਅਦ ਵਿੱਚ ਕਿਹਾ ਸੀਗਾ। ਮਣੀਨਾਥ ਸਪੇਰੇ ਦੇ ਮੂੰਹੋਂ ਇਹ ਗੱਲ ਸੁਣ ਕੇ ਉੱਥੇ ਇਕੱਠੇ ਹੋਏ ਲੋਕ ਆਪਸ ਵਿੱਚ ਘੁਸਰ-ਮੁਸਰ ਕਰਨ ਲੱਗ ਪਏ ਸਨ। ਜ਼ੈਲਦਾਰ ਮੁੜ-ਮੁੜ ਕੇ ਆਪਣੇ ਮੁੰਡੇ ਦੀ ਲਾਸ਼ ਵੱਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਉਸ ਦੇ ਛੋਟੇ ਮੁੰਡੇ ਹਰਜੀਤ ਅਤੇ ਕੁਝ ਹੋਰ ਲੋਕਾਂ ਨੇ ਉਸ ਨੂੰ ਦੋਹਾਂ ਬਾਹਾਂ ਤੋਂ ਫੜ ਕੇ ਸਾਂਭਿਆ ਹੋਇਆ ਸੀ। ਜ਼ੈਲਦਾਰ ਦੀਆਂ ਅੱਖਾਂ ਅੱਗੇ ਉਸ ਦੀ ਦੁਨੀਆ ਦਾ ਇੱਕ ਸਿਤਾਰਾ ਟੁੱਟ ਗਿਆ ਸੀ ਅਤੇ ਉਹ ਕੁਝ ਵੀ ਨਹੀਂ ਸੀ ਕਰ ਸਕਦਾ ਗਾ। ਟੁੱਟੇ ਹੋਏ ਸਿਤਾਰੇ ਨੂੰ ਹੱਥ ਤੱਕ ਨਹੀਂ ਸੀ ਲਗਾ ਸਕਦਾ ਗਾ। ਇੱਕ ਬਜ਼ੁਰਗ ਕਹਿ ਰਿਹਾ ਸੀ, "ਜ਼ੈਲਦਾਰਾ, ਹੌਸਲਾ ਰੱਖ, ਜੋ ਭਾਣਾ ਵਰਤਣਾ ਸੀ ਉਹ ਤਾਂ ਹੁਣ ਵਰਤ ਗਿਆ ਹੈ। ਕੋਈ ਹੋਣੀ ਅੱਗੇ ਕੋਈ ਜ਼ੋਰ ਨਹੀਂ ਤਾਂ ਨਹੀਂ ਹੈ ਕਿਸੇ ਦਾ ਵੀ। ਨਾਲੇ ਲਾਸ਼ਾਂ ਤਾਂ ਜ਼ਹਿਰ ਨਾਲ ਨੀਲੀਆਂ ਹੋਈਆਂ ਪਈਆਂ ਨੇ, ਇਹਨਾਂ ਨੂੰ ਛੂਹਣਾ ਵੀ ਤਾਂ ਠੀਕ ਨਹੀਂ ਹੈ ਨਾ। ਇਹ ਤਾਂ ਕਮਲਿਆ ਮਿੱਟੀ ਦੀਆਂ ਢੇਰੀਆਂ ਹਨ ਹੁਣ, ਅਤੇ ਮਿੱਟੀ ਦੇ ਵਿੱਚ ਗੁਆਚੇ ਲਾਲ ਵੀ ਕਦੇ ਕਿਸੇ ਨੂੰ ਵਾਪਸ ਮਿਲੇ ਨੇ? ਕਿਸੇ ਨੇ ਸੱਚ ਹੀ ਤਾਂ ਕਿਹਾ ਹੈ ਕਿ ਮਿੱਟੀ ਨਾ ਫਲੋ ਫਰੋਲ ਜੋਗੀਆ, ਕਦੇ ਲੱਭਣੇ ਨਾ ਲਾਲ ਗੁਆਚੇ। ਹੁਣ ਰੱਬ ਦਾ ਭਾਣਾ ਮਿੱਠਾ ਕਰਕੇ ਮੰਨੋ, ਕਰੇ ਕਰਾਵੇ ਆਪੇ ਆਪ ਮਾਨਸ ਦੇ ਕੇ ਕੁਛ ਨਾ ਹੱਥ। ਮੇਰੀ ਮੰਨੋ ਤਾਂ ਇਹਨਾਂ ਲਾਸ਼ਾਂ ਨੂੰ ਹੁਣ ਇੱਥੋਂ ਹਿਲਾਉਣ ਦੀ ਕੋਸ਼ਿਸ਼ ਨਾ ਕਰਿਓ ਤਾਂ ਚੰਗਾ ਹੋਵੇਗਾ, ਕਿਉਂਕਿ ਹੁਣ ਇਹਨਾਂ ਨੂੰ ਚੱਕਣ ਥੱਲਣ ਦਾ ਕੋਈ ਲਾਭ ਨਹੀਂ ਗਾ, ਸਗੋਂ ਇਹਨਾਂ ਨੂੰ ਹੱਥ ਲਾਉਣ ਵੀ ਖਤਰਨਾਕ ਸਿੱਧ ਹੋ ਸਕਦਾ ਹੈ। ਇਸ ਕਰਕੇ ਇਹਨਾਂ ਦਾ ਇੱਥੇ ਹੀ ਕਿਰਿਆ ਕਰਮ ਸੰਸਕਾਰ ਵਗੈਰਾ ਕਰ ਦਿਓ। ਹੇ ਮਾਲਕਾ, ਤੂੰ ਹੀ ਤੂੰ ਹੈ।" ਕਹਿੰਦਾ ਹੋਇਆ ਉੱਥੇ ਲੱਗੀ ਭੀੜ ਵਿੱਚੋਂ ਆਪਣੇ ਇੱਕ ਹੱਥ ਨਾਲ ਮੋਢੇ ਉੱਤੇ ਲਟਕਦੇ ਸਾਫੇ ਦੇ ਲੜ ਨਾਲ ਆਪਣੀਆਂ ਅੱਖਾਂ ਵਿੱਚੋਂ ਵਗਦੇ ਹੰਝੂ ਪੂੰਝਦਾ ਹੋਇਆ ਤੇ ਦੂਜੇ ਹੱਥ ਫੜੀ ਹੋਈ ਸੋਟੀ ਦੇ ਸਹਾਰੇ ਹੌਲੀ-ਹੌਲੀ ਬਾਹਰ ਵੱਲ ਨੂੰ ਤੁਰ ਪਿਆ ਤਾਇਆ ਮਿਲਖਾ ਸਿਉਂ। ਲਾਸ਼ਾਂ ਦਾ ਰੰਗ ਹੋਰ ਗੂੜ੍ਹਾ ਨੀਲਾ ਹੋਈ ਜਾ ਰਿਹਾ ਸੀ ਅਤੇ ਦੇਖਣ ਵਾਲਿਆਂ ਵਿੱਚ ਕੋਹਰਾਮ ਵੱਧ ਰਿਹਾ ਸੀ। ਲਾਸ਼ਾਂ ਨੂੰ ਦੇਖ-ਦੇਖ ਕੇ ਜ਼ੈਲਦਾਰ ਬਲਜੀਤ ਸਿੰਘ ਦੇ ਸਾਰੇ ਪਰਿਵਾਰ ਦੀ ਹਾਲਤ ਬਹੁਤ ਤਰਸਯੋਗ ਹੋ ਰਹੀ ਸੀ। ਉਹਨਾਂ ਵੱਲ ਦੇਖ ਕੇ ਹਰ ਅੱਖ ਹੰਝੂ ਕੇਰਨ ਲਈ ਮਜਬੂਰ ਹੋ ਜਾਂਦੀ ਸੀ, ਦਰਦਨਾਕ ਕਿਸੇ ਭਿਆਨਕ ਪਰ ਹਸੀਨ ਸੁਪਨੇ ਵਰਗੇ ਸੱਚ ਦਾ ਨਜ਼ਾਰਾ ਦੇਖ ਕੇ। "ਪੁਲਿਸ ਆ ਗਈ ਏ ਪਿਤਾ ਜੀ," ਜ਼ੈਲਦਾਰ ਦੇ ਦੂਜੇ ਲੜਕੇ ਕੁਲਦੀਪ ਸਿੰਘ ਨੇ ਆਪਣੇ ਪਿਤਾ ਨੂੰ ਕਿਹਾ ਸੀਗਾ। "ਇਹਨਾਂ ਦਾ ਇੱਥੇ ਹੁਣ ਕੋਈ ਕੰਮ ਨਹੀਂ ਰਿਹਾ ਗਾ, ਇਹਨਾਂ ਨੂੰ ਕਹੋ ਵਾਪਸ ਚਲੇ ਜਾਣ।" ਜ਼ੈਲਦਾਰ ਨੇ ਆਪਣੇ ਬੇਲੀ ਐਸ ਐਚ ਓ ਨੂੰ ਜਿੱਧਰ ਲਾਸ਼ਾਂ ਪਈਆਂ ਸਨ ਉਸ ਪਾਸੇ ਵੱਲ ਜਾਂਦੇ ਦੇਖ ਕੇ ਕਿਹਾ ਸੀਗਾ। ਅੱਖਾਂ ਮੂਹਰੇ ਪਈ ਗੱਭਰੂ ਪੁੱਤ ਦੀ ਲਾਸ਼ ਦੇਖ ਕੇ ਮਨ ਮਰ ਗਿਆ ਸੀ ਜ਼ੈਲਦਾਰ ਬਲਜੀਤ ਸਿੰਘ ਦਾ। ਉੱਥੇ ਇਕੱਠੀ ਹੋਈ ਲੋਕਾਂ ਦੀ ਭੀੜ ਬਾਰੇ ਸਾਰੇ ਲੋਕੀ ਇਸ ਹਾਦਸੇ ਦੀ ਹਕੀਕਤ ਦੀ ਵਜ੍ਹਾ ਜਾਣਨ ਲਈ ਬਹੁਤ ਉਤਸੁਕ ਸਨ। ਚੁੱਪਚਾਪ ਖੜ੍ਹੇ ਲੋਕਾਂ ਦੇ ਹੈਰਾਨ ਚਿਹਰੇ ਅੱਖਾਂ ਅੱਡੀ ਖੜ੍ਹੇ ਸਨ ਕਿ ਇੱਕਦਮ ਅਣਡਿੱਠਾ ਦ੍ਰਿਸ਼ ਦੇਖ ਕੇ ਲਾਸ਼ਾਂ ਦੇ ਮੁੱਢ ਖੜ੍ਹਾ ਬਿੱਟ-ਬਿੱਟ ਝਾਕ ਰਿਹਾ ਸੀ ਐਸ ਐਚ ਓ। ਉਸ ਦੀ ਧਰਨ ਵੀ ਹਲੂਣਾ ਖਾ ਗਈ ਸੀਗੀ, ਪਰ ਡਿਊਟੀ ਵਜੋਂ ਉਹ ਖੜ੍ਹਾ ਦੇਖ ਰਿਹਾ ਸੀਗਾ। ਜ਼ਹਿਰ ਨਾਲ ਸ਼ਾਹ ਨੀਲੀਆਂ ਹੋਈਆਂ ਲਾਸ਼ਾਂ ਵਿੱਚੋਂ ਕਿਧਰੇ ਮਹਾਤਮਾ ਗਾਂਧੀ ਦੇ ਚਿਹਰੇ ਵਾਲੇ ਹਰੇ-ਹਰੇ ਨੋਟ ਨਜ਼ਰ ਨਹੀਂ ਸੀ ਆ ਰਹੇਗੇ ਅਤੇ ਬਿਨਾਂ ਨੋਟਾਂ ਤੋਂ ਜ਼ਹਿਰ ਨਾਲ ਮੱਥਾ ਮਾਰਨਾ ਖਤਰੇ ਤੋਂ ਖਾਲੀ ਨਹੀਂ ਸੀ ਲੱਗ ਰਿਹਾ ਗਾ। ਐਸ ਐਚ ਓ।
ਜਸਕੀਰਤ ਸਿੰਘ ਨੂੰ। ਹਾਂ ਬਈ, ਕਿੱਦਾਂ, ਕੁਝ ਪਿਆ ਨਜ਼ਰੀਂ? ਐਸਐਚਓ ਆਪਣੇ ਲਾਗੇ ਖੜੇ ਏਐਸਆਈ ਤੋਂ ਪੁੱਛ ਰਿਹਾ ਸੀਗਾ। ਸਰ, ਇਹ ਦੋਵੇਂ ਤਾਂ ਯਕੀਨਨ ਇੱਥੇ ਲਾਗੇ ਮਰੇ ਪਏ ਸਾਲੇ ਸੱਪ ਦਾ ਹੀ ਕਾਰਾ ਲੱਗਦਾ ਆ। ਇੰਜ ਲੱਗਦਾ ਹੈ ਕਿ ਪਹਿਲਾਂ ਸੱਪ ਨੇ ਇਹਨਾਂ ਨੂੰ ਡੰਗ ਮਾਰਿਆ ਹੋਊਗਾ ਅਤੇ ਫਿਰ ਸੱਪ ਨੂੰ ਇਹਨਾਂ ਨੇ। ਏਐਸਆਈ ਆਪਣੇ ਸਾਹਿਬ ਨੂੰ ਦੱਸ ਰਿਹਾ ਸੀਗਾ। ਅੱਛਾ, ਫਿਰ ਹੁਣ ਕੀ ਵਿਚਾਰ ਹੈ? ਐਸਐਚਓ ਨੇ ਆਪਣੇ ਏਐਸਆਈ ਵੱਲ ਅੱਖ ਦਾ ਇਸ਼ਾਰਾ ਮਾਰਦੇ ਹੋਏ ਪੁੱਛਿਆ ਸੀਗਾ। ਸਰ, ਮੈਂ ਨਿਪਟਦਾ ਇੱਥੇ ਇਹਨਾਂ ਨਾਲ, ਬਣਾਉਂਦਾ ਇਹਨਾਂ ਦਾ ਪੰਚਨਾਮਾ, ਪਰ ਤੁਸੀਂ ਲਓ ਰੱਖੇ ਅਮਲੀ ਨੂੰ ਆਪਣੇ ਨਾਲ ਅਤੇ ਬਾਕੀ ਦੇ ਤਿੰਨਾਂ ਨੂੰ ਲੱਭੋ, ਕਿਤੇ ਦੂਜੇ ਤਿੰਨਾਂ ਦੇ ਤਾਂ ਸੱਪ ਨਾ ਲੜਿਆ ਹੋਵੇ। ਏਐਸਆਈ ਪੰਚਨਾਮਾ ਬਣਾਉਣ ਲਈ ਆਪਣੇ ਹੱਥਾਂ ਵਿੱਚ ਫੜੀ ਕਲਮ ਕਾਪੀ ਨੂੰ ਸਿੱਧਾ ਪੁੱਠਾ ਕਰਕੇ ਐਸਐਚਓ ਨੂੰ ਕਹਿ ਰਿਹਾ ਸੀ ਅਤੇ ਐਸਐਚਓ ਨੂੰ ਆਪਣੇ ਜੂਨੀਅਰ ਅਫਸਰ ਦੀ ਇਹ ਕਹੀ ਹੋਈ ਗੱਲ ਜੱਚ ਗਈ ਸੀ ਅਤੇ ਉਹ ਰੱਖੇ ਅਮਲੀ ਸਮੇਤ ਅੱਧੀ ਕੁ ਦਰਜਨ ਸਿਪਾਹੀਆਂ ਨੂੰ ਆਪਣੇ ਪਿੱਛੇ ਲਾਈ ਤੁਰ ਪਿਆ ਸੀਗਾ ਗੁੱਜਰਾਂ ਦੇ ਡੇਰੇ ਵੱਲ ਨੂੰ, ਜਿੱਥੇ ਦੂਸਰੀ ਵਾਰਦਾਤ ਹੋਈ ਸੀਗੀ, ਜਿਸ ਵਿੱਚ ਤਿੰਨ ਮਰੇ ਅਤੇ ਚੌਥਾ ਲਾਪਤਾ ਦੱਸ ਰਿਹਾ ਸੀ ਚੌਕੀਦਾਰ ਰੱਖਾ ਅਮਲੀ।